ਅੱਜ ਦੀ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਬੜੀ ਸੰਜੀਦਾ ਹੈ, ਬੜੀ ਭਾਵੁਕ ਕਰਨ ਵਾਲੀ ਹੈ ਔਰ ਖਾਸ ਕਰਕੇ ਜਿਨ੍ਹਾਂ ਦੇ ਘਰਾਂ 'ਚ ਧੀਆਂ ਨੇ ਉਹਨਾਂ ਲਈ ਇਹ ਬਹੁਤ ਹੀ ਜ਼ਰੂਰੀ ਹੈ। ਅੱਜ ਅਸੀਂ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਲੂਈ ਕੰਡੇ ਖੜੇ ਹੋ ਜਾਣਗੇ। ਗੱਲ ਇੱਕ ਐਸੀ ਧੀ ਦੀ ਕਰਨ ਜਾ ਰਹੇ ਹਾਂ ਜਿਹੜੀ ਅਜੇ ਸੱਜਰੀ ਵਿਆਹੀ ਹੋਈ ਹੈ। ਉਹਦੀਆਂ ਬਾਹਾਂ ਦੇ ਵਿੱਚ ਲਾਲ ਚੂੜਾ ਹੈ, ਹੱਥਾਂ ਦੀ ਮਹਿੰਦੀ ਦਾ ਰੰਗ ਵੀ ਨਹੀਂ ਉਤਰਿਆ ਤੇ ਉਸ ਸੱਜਰੀ ਵਿਆਹੀ ਹੋਈ ਉਸ ਨੂੰਹ ਨੂੰ ਨਗਨ ਕਰਕੇ, ਯਾਨੀ ਕਿ ਨਿਰਵਸਤਰ ਕਰਕੇ ਬੜੀ ਬੇਸ਼ਰਮੀ ਦੇ ਨਾਲ ਉਹਦੀ ਨਨਾਣ ਤੇ ਉਹਦਾ ਘਰਵਾਲਾ ਉਹਨੂੰ ਕਮਰੇ ਦੇ ਵਿੱਚ ਕੁੱਟ ਰਹੇ ਨੇ, ਬੇਰਹਿਮੀ ਨਾਲ ਕੁੱਟ ਰਹੇ ਨੇ। ਉਹ ਚੀਖੋ ਪੁਕਾਰ ਕਰਦੀ ਹੈ, ਮੈਨੂੰ ਬਚਾ ਲਓ, ਬਚਾ ਲਓ। ਤਾਂ ਗਲੀ ਮੁਹੱਲੇ ਵਾਲੀਆਂ ਔਰਤਾਂ ਇਕੱਠੀਆਂ ਹੋ ਕੇ ਜਾਂਦੀਆਂ ਨੇ, ਦਰਵਾਜ਼ਾ ਤੋੜਦੀਆਂ ਨੇ ਤੇ ਦਰਵਾਜ਼ਾ ਤੋੜਨ ਤੋਂ ਬਾਅਦ ਉਸ ਮਾਸੂਮ ਬੱਚੀ ਨੂੰ, ਉਸ ਮਾਸੂਮ ਧੀ ਨੂੰ ਬਚਾ ਤਾਂ ਲੈਂਦੀਆਂ ਨੇ, ਫਿਰ ਉਹਨੂੰ ਕੱਪੜੇ ਦਿੰਦੀਆਂ ਨੇ ਵੀ ਕੱਪੜੇ ਪਾ ਲਾ। ਸੋ ਪੂਰੀ ਨਿਰਵਸਤਰ ਕਰਕੇ ਬੇਰਹਿਮੀ ਦੇ ਨਾਲ ਇਹ ਬੇਸ਼ਰਮ ਇਨਸਾਨ ਆਪਣੀ ਭੈਣ ਦੇ ਨਾਲ ਉਹਨੂੰ ਕੁੱਟ ਰਿਹਾ। ਇਸ ਤਰ੍ਹਾਂ ਉਹ ਮੁਹੱਲੇ ਵਾਲੀਆਂ ਔਰਤਾਂ ਨੇ ਦੱਸਿਆ, ਜਿਨ੍ਹਾਂ ਨੇ ਜਾ ਕੇ ਨਾਲੇ ਤਾਂ ਉਸ ਧੀ ਦੀ ਇੱਜ਼ਤ ਕੱਜੀ ਹੈ, ਉਹਨੂੰ ਬਸਤਰ ਦਿੱਤੇ ਆ, ਬਸਤਰ ਪਵਾਏ ਆ ਤੇ ਨਾਲੇ ਉਹਦੀ ਜਾਨ ਬਚਾਈ ਹੈ। ਕਸੂਰ ਕੀ ਹੈ ਉਸ ਧੀ ਦਾ? ਕਸੂਰ ਸਿਰਫ ਇੰਨਾ ਕਿ ਉਹ ਗਰੀਬ ਬਾਪ ਦੀ ਗਰੀਬ ਧੀ ਹੈ। ਉਸ ਗਰੀਬ ਧੀ ਦੇ ਨਾਲ ਅੱਤਿਆਚਾਰ ਕਰਨ ਵਾਲਾ ਕੋਈ ਹੋਰ ਨਹੀਂ ਹੈ। ਕਹਿੰਦੇ ਨਾ ਔਰਤ ਹੀ ਔਰਤ ਦੀ ਦੁਸ਼ਮਣ ਹੈ। ਸੋ ਉਹਦੀ ਨਨਾਣ ਹੀ ਹੈ, ਉਹ ਵੀ ਕਿਸੇ ਦੀ ਧੀ ਹੈ, ਪਰ ਉਹ ਔਰਤ ਆਪਣੀ ਭਰਜਾਈ ਦੇ ਨਾਲ ਉਹਨੂੰ ਪੂਰੀ ਨਿਰਵਸਤਰ ਕਰਕੇ ਆਪਣੇ ਭਰਾ ਦੇ ਨਾਲ ਰਲ ਕੇ ਉਹਨੂੰ ਕੁੱਟ ਰਹੀ। ਵਜ੍ਹਾ ਦਾਜ। ਇਹ ਦਾਜ ਦੇ ਲੋਭੀ, ਦਾਜ ਦੇ ਭੁੱਖੇ ਇਹ ਲੋਕ ਜਿਹੜੇ ਨੇ, ਦਾਜ ਦੀ ਖਾਤਰ ਉਸ ਮਾਸੂਮ ਨੂੰ ਰੂੰ ਵਾਂਗੂ ਪਿੰਜ ਰਹੇ ਸੀ। ਬਹੁਤ ਕੁੱਟਿਆ, ਬਹੁਤ ਮਾਰਿਆ। ਮੁਹੱਲੇ ਵਾਲਿਆਂ ਦੀਆਂ ਅੱਖਾਂ ਡੌਰ ਪੌਰ ਹੋ ਗਈਆਂ, ਉਹਨਾਂ ਦੀ ਸਿੱਟੀ ਪਿੱਟੀ ਗੁੰਮ ਹੋ ਗਈ, ਇੰਨੀ ਮਾੜੀ ਹਾਲਤ ਸੀ। ਪਰ ਉਹਨਾਂ ਬਚਾ ਲਿਆ ਔਰ ਉਸ ਗਰੀਬੜੀ ਦਾ ਪਿਤਾ ਵੀ ਆ ਗਿਆ, ਉਹ ਵੀ ਕਿਤੇ ਨੌਕਰੀ ਕਰਦਾ ਸੀ, ਥਾਣੇ ਆ ਚੁੱਕੇ ਨੇ। ਹੁਣ ਪਤਾ ਨਹੀਂ ਹੈ ਕਿ ਪੁਲਿਸ ਕੋਈ ਇਨਸਾਫ ਕਰਦੀ ਹੈ ਜਾਂ ਨਹੀਂ ਕਰਦੀ, ਪਰ ਇੰਨਾ ਜ਼ਰੂਰ ਹੈ ਕਿ ਸਮਾਂ ਅਜੇ ਥੋੜ੍ਹਾ ਜਿਹਾ ਹੋਇਆ, ਕੁਝ ਕੁ ਮਹੀਨੇ ਹੀ ਅਜੇ ਹੋਏ ਨੇ ਵਿਆਹ ਨੂੰ। ਇਹਦੇ ਦੌਰਾਨ ਹੀ ਪਹਿਲਾਂ ਵੀ ਦੋ ਚਾਰ ਵਾਰ ਉਹਨਾਂ ਨੂੰ ਕੁੱਟ ਚੁੱਕੇ ਆ, ਵਿਚਾਰੀ ਮਾਂ ਪਿਓ ਕੋਲ ਜਾ ਚੁੱਕੀ ਹੈ, ਇਹ ਫਿਰ ਉਹਨੂੰ ਵਾਪਸ ਲੈ ਆਉਂਦੇ ਸੀ। ਪਰ ਇਸ ਵਾਰ ਹੱਦ ਹੀ ਹੋ ਗਈ, ਹੱਦ ਹੀ ਹੋ ਗਈ। ਔਰਤ ਹੀ ਔਰਤ ਨੂੰ ਕੁੱਟ ਰਹੀ ਹੈ, ਪਰ ਆਪਣੇ ਭਰਾ ਦੇ ਨਾਲ ਖਲੋ ਕੇ, ਯਾਨੀ ਕਿ ਉਹਦੀ ਨਨਾਣ ਆਪਣੇ ਭਰਾ ਦੇ ਨਾਲ ਖੜੀ ਹੈ। ਬੇਸ਼ਰਮ ਦੇਖੋ ਦੋਨੋਂ ਕਿੰਨੇ ਨੇ ਕਿ ਨਿਰਵਸਤਰ ਕਰਕੇ ਉਸ ਸੱਜਰੀ ਵਿਆਹੀ ਨੂੰ ਰੂੰ ਵਾਂਗੂ ਪਿੰਜ ਰਹੇ ਨੇ, ਕੁੱਟ ਰਹੇ ਨੇ। ਹੁਣ ਤਾਂ ਸਮਾਜ ਸੇਵੀ ਸੰਸਥਾਵਾਂ ਅੱਗੇ ਆਉਣ, ਹਿਊਮਨ ਰਾਈਟਸ ਵਾਲੇ ਅੱਗੇ ਆਉਣ, ਤਾਂ ਇਹਨਾਂ ਤੇ ਕਾਰਵਾਈ ਬਣਦੀ ਹੈ। ਇੱਕ ਮਿਸਾਲੀ ਕਾਰਵਾਈ ਕਰਨੀ ਚਾਹੀਦੀ ਹੈ ਪੁਲਿਸ ਨੂੰ ਵੀ, ਤਾਂ ਕਿ ਕੋਈ ਵੀ ਇਹੋ ਜਿਹੀ ਹਿਮਾਕਤ ਨਾ ਕਰੇ। ਪਰ ਦੇਖਦੇ ਹਾਂ ਕਾਨੂੰਨ ਅੱਗੇ ਹੁਣ ਕੀ ਕਰਦਾ ਹੈ।
ਇਹਨੂੰ ਕੁੱਟੋ ਤੇ ਸਾਨੂੰ ਤਸੱਲੀ ਸਾਹ ਹੋਣੀ ਆ।
ਕਿਹਨੂੰ?
ਇਹਨੂੰ ਰਾਜੇ ਨੂੰ, ਰਾਜੇ ਕੁੱਟੋ, ਇਹਦੇ ਨਨਾਣ ਨੂੰ ਕੁੱਟੋ।
ਜਿਸ ਤਰ੍ਹਾਂ ਇਹਨੇ ਉਹਨੇ ਕੁੜੀ ਨੂੰ ਮਾਰਿਆ, ਇਸ ਤਰ੍ਹਾਂ ਇਹਨੂੰ ਮਾਰਿਆ। ਅਸੀਂ ਵੀ ਧੀਆਂ ਵਾਲੇ ਹੈਗੇ ਆ, ਠੀਕ ਹੈ ਨਾ?
ਭਾਈ, ਇਹਦੇ ਨਨਾਣ ਨੂੰ ਕੁੱਟੋ ਵਿੱਚੇ ਹੀ। ਨਨਾਣ ਨੇ ਬੜੇ ਬੇਦਰਦਾਂ ਨੇ ਮਾਰੇ, ਇੱਥੇ ਮਾਰੇ ਜੇ, ਵਾਲ ਪੁੱਟੇ ਜੇ।
ਸਾਰਾ ਸਾਰਾ ਕਸੂਰ ਨਨਾਣ ਦਾ ਹੈ। ਨਨਾਣ ਨੇ ਬਹੁਤ ਮਾਰਿਆ।
ਤੁਸੀਂ ਮਹੱਲੇ ਵਾਲੇ ਹੋ ਸਾਰੇ?
ਨਨਾਣ ਨੇ, ਬਿਲਕੁਲ, ਅਸੀਂ ਮਹੱਲੇ ਵਾਲੇ, ਅਸੀਂ ਮਹੱਲੇ ਵਾਲੇ, ਨਨਾਣ ਨੇ ਬਹੁਤ ਮਾਰਿਆ।
ਅਸੀਂ ਮਹੱਲੇ ਵਾਲੇ ਆ। ਨਨਾਣ ਘਰ ਹੈਗੀ। ਅਸੀਂ ਕਹਿੰਦੇ ਨਨਾਣ ਨੂੰ ਕੁੱਟ ਪੈਣੀ ਚਾਹੀਦੀ ਆ।
ਬੱਚਾ ਨੂੰ ਘਰ ਛੱਡ ਆਏ ਆ, ਪੁਲਿਸ ਉਹਨੂੰ ਵੀ ਲਿਆਂਦੇ ਹੀ।
ਜਿਹੜੀ ਲੜਕੀ ਪਰਿਵਾਰ ਆ, ਉਹ ਗਰੀਬ ਪਰਿਵਾਰ ਚੋਂ ਬਿਲੋਂਗ ਕਰਦਾ
ਨਨਾਣ ਘਰ ਹੈਗੀ ਆ।
ਬਹੁਤ
ਹਾਂਜੀ ਹਾਂਜੀ, ਗਰੀਬ ਪਰਿਵਾਰ।
ਸੀ?
ਗਰੀਬ ਘਰ ਦੀ ਆ, ਪਿਓ ਨੀ,
ਮਾਂ ਨਹੀਂ ਹੈਗੀ ਵਿਚਾਰੀ ਦੀ, ਪਿਓ ਗਰੀਬ ਹੈਗਾ ਵਾ। ਫੋਨ ਉਹਦੇ ਕੋਲੋਂ ਖੋਹ ਲੈਂਦੇ ਆ ਕਿ ਮਾਂ ਪਿਓ ਨਾਲ ਗੱਲ ਨਾ ਕਰੇ।
ਮਾਂ ਨੀ ਹੈਗੀ ਉਹਦੇ ਕੋਲ।
ਕੁਛ ਨਹੀਂ ਦਿੱਤੇ ਦਾ ਉਹਨੂੰ।
ਕੁੜੀ ਦੇ ਮਾਪੇ ਕਿੱਥੋਂ ਰਹਿਣ ਵਾਲੇ ਆ?
ਪਤਾ ਨਹੀਂ ਪੁਸ਼ਮਪੁਰੇ ਦੇ ਮੇਰੇ ਹਿਸਾਬ ਨਾਲ ਲੋਕਲ ਗਏ, ਉਹਦੇ ਪਿਓ ਨੂੰ ਬੁਲਾਣ ਗਏ ਹੋਏ ਆ।
ਆ ਗਏ ਪਿਓ ਆ ਗਿਆ।
ਆ ਗਏ ਬਸ ਠੀਕ।
ਮੁੰਡਾ ਮੁੰਡਾ ਕੀ ਕਰਦਾ ਵੈਸੇ?
ਮੁੰਡਾ ਧੋਬੀਆਂ ਦਾ ਕੰਮ ਕਰਦਾ ਪਿਓ ਨਾਲ।
ਪਰਿਵਾਰ ਨੂੰ ਉਹ- ਉਹਦੇ
ਅਸੀਂ ਚਾਹੁੰਦੇ ਆ ਇਹ ਕੁੜੀ ਨੂੰ ਇੱਥੇ ਲੈ ਕੇ, ਇਹਦੀ ਨਨਾਣ ਨੂੰ ਇੱਥੇ ਲੈ ਕੇ ਆਓ, ਉਹਦਾ ਫਾਂਟਾ ਲਾਓ, ਉਹਨੂੰ ਪਤਾ ਲੱਗਿਆ ਮੈਂ ਕਿੱਦਾਂ ਨਨਾਣ ਕੁੱਟਿਆ।
ਨਨਾਣ ਦਾ ਸਾਰਾ ਕਸੂਰ ਹੈਗਾ, ਨਨਾਣ।
ਨਨਾਣ ਨੂੰ ਵੀ ਲੈ ਕੇ ਆਓ।
ਲੜਕੀ ਦੇ ਪਰਿਵਾਰ ਨੂੰ ਪਤਾ ਸੀ ਕਿ ਇਹਨੂੰ ਮਾਰਦੇ ਕੁੱਟਦੇ ਆ?
ਪਤਾ ਹੀ ਉਹਨਾਂ ਨੂੰ।
ਪਤਾ ਹੀ ਭਾਜੀ ਤਿੰਨ ਚਾਰ ਭਾਜੀ ਜਿਹੜਾ ਗਰੀਬ ਬੰਦਾ ਹੁੰਦਾ ਨਾ, ਉਹ ਕਹਿੰਦਾ ਕਿ ਚਲੋ ਧੀ ਵੀ ਆਈ ਹੈ, ਚਲੋ ਬਸ ਜਾਵੇ, ਉਹ ਫੇਰ ਭੇਜ ਦਿੰਦੇ ਸੀ, ਪਰ ਅੱਜ ਤੇ ਹੱਦ ਹੀ ਹੋ ਗਈ ਹੈ।
ਉਹਨੂੰ ਕੁੜੀ ਨੂੰ ਲੈ ਕੇ ਆਓ ਤੇ ਇਹਨੂੰ ਇਹਦਾ ਫਾਂਟਾ ਲਾਓ।
ਹਾਂਜੀ, ਥਾਣੇ ਆਏ, ਮੋਗਮਪੁਰੇ ਥਾਣੇ ਆਏ ਆ। ਹਾਂਜੀ।
ਕੀ ਕਹਿੰਦੇ ਥਾਣੇ ਵਾਲੇ ਉਹਨੂੰ?
ਥਾਣੇ ਵਾਲੇ ਕਰਦੇ ਵੀ ਆਪਣੀ ਕਾਰਵਾਈ, ਕਹਿੰਦੇ ਕੁੜੀ ਨਾਲ ਨਿਆਂ ਹੀ ਹੋਏਗਾ, ਅਨਿਆਏ ਨਹੀਂ ਹੋਏਗਾ। ਨੂੰ ਵੀ ਨਾਲ ਲਿਆਇਆ ਜਾਵੇ।
ਨਨਾਣ ਨੂੰ ਵੀ ਨਾਲ ਲੈ ਕੇ ਆਓ ਤਾਂ ਸਾਨੂੰ।
ਮਾਰ ਕਟਾਈ ਹੋਈ ਹੈ।
ਕਿ ਕਿਹਦੇ ਵੱਲੋਂ ਕੀਤੀ ਗਈ ਹੈ?
ਦਸ ਦਸ।
ਨਨਾਣ ਤੇ।
ਹੋਰ ਕਿਹਨੇ ਮਾਰਿਆ?
ਘਰ ਵਾਲੇ ਦਾ ਨਾਂ ਵੀ ਲੈ ਆਹੋ। ਹੋਰ ਕਿੰਨੇ ਕਿੰਨੇ ਡਰਨੀ ਕਿਉਂ ਪਈ ਆ?
ਕਿੰਨੇ ਵਿਆਹ ਨੂੰ ਕਿੰਨੀ ਦੇਰ ਹੋ ਗਈ ਆ ਜੀ?
ਅੱਠ ਮਹੀਨੇ।
ਹਾਂਜੀ, ਤੇ ਸ਼ੁਰੂ ਤੋਂ ਇਹੀ ਇਹੀ ਕਿਸ ਤਰ੍ਹਾਂ?
ਹਾਂਜੀ।
ਅੱਜ ਕੀ ਹੋਇਆ ਤੁਹਾਡੇ ਨਾਲ?
ਅੱਜ ਕੀ ਗੱਲ ਹੋਈ ਜੀ?
ਅੱਜ ਕੁਛ ਨਹੀਂ ਹੋਈ ਹੈ, ਆਪੇ ਆਈ ਹੈ ਤੇ ਨਨਾਣ ਨੂੰ ਤੇ ਗ- ਗੱਲਾਂ ਬਣਾਉਣ ਲੱਗ ਪਈ ਤੇ ਮਾਰ ਕੁ-
ਨਨਾਣ
ਕਿੰਨੇ ਬਚਾਇਆ ਤੁਹਾਨੂੰ ਫਿਰ?
ਕਿੰਨੇ ਬਚਾਇਆ ਜੀ ਅੱਜ ਤੁਹਾਨੂੰ?
ਗਲੀ ਵਾਲਿਆਂ ਨੇ।
ਕਿਸ ਤਰ੍ਹਾਂ, ਕਿਹੜੀ ਹਾਲਾਤ ਵਿੱਚ ਹੀ ਤੁਸੀਂ?
ਦਸ ਕੱਪੜੇ।
ਦੱਸ ਜੋ ਹਾਲਾਤ ਸੀ।
ਕੱਪੜੇ ਆਹੋ, ਕੱਪੜੇ ਪਾੜ ਕੇ ਮਾਰਿਆ।
ਉਹ ਫਿਰ ਸਾਡਾ ਵੀ ਟਾਈਮ ਕਰਨ ਡਈ ਆ।
ਆਹੋ, ਦੱਸ ਨਾ ਜੋ ਆਹੋ ਦੱਸੀ ਤਾਂ ਹੁੰਦਾ ਵਾ।
ਦੱਸੋ ਮੈਡਮ।
ਜੋ ਦੱਸਣਾ ਦੱਸਣਾ ਨਹੀਂ ਆ।
ਮੈਂ ਬੋਲ ਵੀ ਮੈਨੂੰ ਨੀ ਸ਼ਰਮ ਆਈ ਤੇ ਤੈਨੂੰ ਸ਼ਰਮ ਆਣ ਡਈ ਹੈ? ਬੋਲ ਸੀ ਜਿਹਦੀ ਹਾਲਾਤ ਵਿੱਚ ਹੈਗੀ ਸੀ, ਸਾਨੂੰ ਵੀ ਬੇਵਕੂਫ ਬਣਾਉਣ ਡਈ ਹੈ।
ਆਹੋ।
ਨੰਗੀ ਹੈਗੀ ਸੀ।
ਇਹ- ਇਹਨਾਂ ਵੱਲੋਂ ਕ- ਬੜੇ
ਇਹਨਾਂ ਨੇ
ਹਾਂਜੀ, ਇਹਨਾਂ ਨੇ ਪਾੜੇ ਆ।
ਕਿੰਨੇ ਪਾੜੇ?
ਨਨਾਣ ਨੇ ਤੇ ਉਹ- ਹਾਂਜੀ, ਰਾਜਨ ਨੇ।
ਘਰ ਵਾਲੇ ਨੇ। ਅਹ ਰਾਜਨ।
ਰਾਜਨ।
ਕਾਰਨ ਕੀ ਲੜਾਈ ਦਾ ਤੁਹਾਡੀ? ਕਿਹੜੀ ਗੱਲੋਂ ਮਾਰਦੇ ਤੁਹਾਨੂੰ?
ਐ ਬਿਨਾਂ ਗੱਲੋਂ ਹੀ ਤੂੰ।
ਮੰਗਦੇ ਆ?
ਹਾਂਜੀ, ਦਾਜ, ਹਾਂ, ਦਾਜ ਵੱਲੋਂ ਫੜਿਆ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਇਹੋ ਚਾਹੁੰਦੇ ਹਾਂ, ਅਸੀਂ ਪਰਚਾ ਕਟਾਉਣਾ।
ਪਰਚਾ ਪਰਚਾ ਕਟਾਉਣਾ।
ਹਾਂ।
ਪਰਚਾ ਕਟਾਉਣਾ।
ਰਹਿਣਾ ਨਹੀਂ ਬਸ।
ਰਹਿਣਾ ਨਹੀਂ ਇੱਥੇ ਮੈਂ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਅੱਠ ਮਹੀਨੇ।
ਪਹਿਲਾਂ ਉਹ ਮਾਰਦਾ ਜਾਂ ਅੱਜ?
ਹਾਂਜੀ ਹਾਂਜੀ, ਦੋ ਤਿੰਨ ਵਾਰੀ।
ਅੱਜ ਤੁਹਾਨੂੰ ਗਲੀ ਵਾਲਿਆਂ ਨੇ ਬਚਾਇਆ ਜੀ?
ਹਾਂਜੀ।
ਕੁੜੀ ਗਈ ਬੁਲਾਣ, ਆਂਟੀ ਜੀ ਆਓ, ਮਾਰਦੇ ਉਹਨੂੰ। ਮੈਂ ਭੱਜੀ ਗਈ ਆ, ਇਹ ਉਹਨਾਂ ਨੇ ਬੂਹਾ ਬੰਦ ਕੀਤਾ, ਅਸੀਂ ਧੱਕਾ ਮਾਰ ਕੇ ਤਿੰਨੇ ਜਣੇ ਅੰਦਰ ਵੜ ਗਈਆਂ ਉਹਨਾਂ ਦੇ। ਸਾਨੂੰ ਅੰਦਰ ਵੜਨ ਨਹੀਂ ਦਿੰਦੇ, ਅਸੀਂ ਧੱਕਾ ਮਾਰਿਆ, ਬੂਹਾ ਮਾਰ ਮੁੜ ਕੇ ਅੰਦਰ ਵੜਿਆ। ਮੁੜ ਕੇ ਅਸੀਂ ਕੋਠੇ ਗਈਆਂ ਵਾ, ਮੈਂ ਠੁੱਡ ਮਾਰੇ ਆ, ਲੱਤਾਂ ਮਾਰੀਆਂ ਬੂਹੇ ਨੂੰ, ਇਹ ਨਾਲ ਝਾਤੀਆਂ ਮਾਰੀਆਂ ਤੇ ਇਹ ਨੰਗਿਆ ਕਰਕੇ ਇਹਨੂੰ ਮਾਰਨ ਦੇ ਸੀ ਅੰਦਰ।
ਕੌਣ ਮਾਰਨੇ?
ਇਹ ਇਹ ਆਹ ਮੁੰਡਾ ਮਾਰਨ ਦਿਆ ਸੀ, ਘਰ ਵਾਲਾ ਦਾ।
ਅੱਛਾ।
ਘਰ ਵਾਲਾ ਮਾਰਨ ਦਿਆ ਸੀ। ਮੈਂ ਕਿਹਾ ਰਾਜੇ ਨਾ ਮਾਰ, ਰਾਜੇ ਨਾ ਮਾਰ, ਬੂਹਾ ਖੋਲ ਰਾਜੇ, ਬੂਹਾ ਖੋਲ ਦੇ, ਮਰ ਜਾਣਾ ਈ। ਕਹਿੰਦੇ ਨਾ, ਕਹਿੰਦੀ ਮਰ ਜਾ, ਮਰ ਜਾ, ਮਾਰ ਦੇ, ਮਾਰ ਦੇ ਰਾਜੇ, ਜੋ ਹੈਗਾ ਮਾਰ ਦੇ, ਮਾਰ ਦੇ ਅਜੇ ਨੂੰ, ਮਾਰ ਮਾਰ ਇਹਨੂੰ। ਅਸੀਂ ਜੇ ਅਸੀਂ ਠੁੱਡ ਮਾਰੇ ਬੂਹੇ ਨੂੰ ਤੇ ਫੇਰ ਉਹਨੇ ਬੜੀ ਮੁਸ਼ਕਲ ਨਾਲ ਅਸੀਂ ਠੁੱਡ ਮਾਰ ਕੇ ਬੂਹਾ ਖਲਾਇਆ ਉਹਦੇ ਕੋਲ ਤੇ ਇਹਨਾਂ ਨੇ ਝਾਤੀਆਂ ਮਾਰੀਆਂ ਐ ਕਰਕੇ, ਨੰਗੇ ਕੱਪੜੇ ਪਾਏ, ਉਹਦੇ ਕੱਪੜੇ ਜੇ ਪਾਟੇ ਸੀ, ਬਲੇਟ ਕੇ ਤੇ ਥੱਲੇ ਸੁੱਟਦੇ, ਜਿਹੜੇ ਨਵੇਂ ਕੱਪੜੇ ਕੱਢੇ ਉਹਨੂੰ ਪਾ ਪਹਿਲੇ ਮਾਰਦੇ ਪਏ ਆ, ਬਹੁਤ ਜ਼ਿਆਦਾ ਮਾਰਦੇ ਇੱਥੇ ਅੱਖ ਤੇ ਨੀਲ ਪਾਇਆ ਇੱਥੇ।
ਅੱਜ ਪਹਿਲੀ ਵਾਰ ਮਾਰਿਆ ਜਾਂ ਪਹਿਲਾਂ ਮਾਰਦਾ?
ਰਾਜਨ, ਰਾਜਨ।
ਮੁੰਡੇ ਦਾ?
ਰਾਜਨ ਇੱਥੇ ਵਾ।
ਮੁੰਡਾ ਹੀ ਮਾਰਦਾ ਸੀ, ਪਰਿਵਾਰ ਵਾਲੇ ਵੀ?
ਨਹੀਂ, ਅਹ ਸੱਸ ਨੇ ਮਾਰਿਆ ਇੱਕ ਦਿਨ, ਸੱਸ ਨੇ ਕੁੱਟੀ ਆ, ਸੱਸ ਨੇ ਮਾਰਿਆ। ਨਹੀਂ, ਉਹਨੇ ਮਾਰਿਆ, ਸੱਸ ਨੇ ਮਾਰਿਆ। ਅੱਗੇ ਕਹਿੰਦੀ ਦੱਸਿਆ ਨਾ ਨੇ ਹੁਣ ਮਾਰਿਆ ਜੀ, ਠੁੱਡ ਮਾਰੇ ਬੜੀ ਜ਼ੋਰ ਦੀ ਉਹਨੂੰ ਤੇ ਲੱਤਾਂ ਨੇ ਮਾਰੇ, ਵਾਲ ਫੜੇ ਉਹਦੇ।
ਦਾਜ ਦੇ
ਮਾਮਲਾ ਮਾੜਾ ਜਿਹਾ ਇਹੋ ਹੀ ਹੈਗਾ, ਕੁੜੀ ਨੂੰ ਚਾਰ ਪੰਜ ਵਾਰੀ ਇਹਨਾਂ ਨੂੰ ਮਾਰ ਕੇ ਕੁੱਟੇ ਕੇ ਭੇਜਿਆ, ਫਿਰ ਅਸੀਂ ਭੇਜ ਦਿੰਦੇ ਆ, ਚਾਰ ਬੰਦੇ ਵਿੱਚ ਪੈ ਜਾਂਦੇ ਸੀ।
ਇੱਧਰ ਦੇਖ ਕੇ।
ਹਾਂ, ਇਹੋ ਹੀ ਸੋਹਣੇ ਵਾਲੇ ਇਹਦਾ ਮੇਰਾ ਜਵਾਈ ਦੇ ਵਿੱਚ ਸੱਸ ਦੇ ਨਾਲ ਜਿਹੜੀ ਨਨਾਣ ਹੈਗੀ ਆ ਅ, ਜਵਾਈ ਦਾ ਨਾਂ ਰਾਜਨ।
ਕੀ ਨਾਮ? ਇਹਦਾ ਨਾਮ ਕੀ ਆ?
ਕਿੰਨੀ ਦੇਰ ਹੋਈ ਵਿਆਹ ਨੂੰ?
ਉਹ ਮਾਰੇ ਪੰਜ ਛੇ ਮਹੀਨੇ ਹੀ ਹੋਏ ਹਲੀ, ਪੰਜ ਛੇ ਵਾਰੀ ਕੱਢਤਾ ਇਹਨਾਂ ਨੇ। ਅੱਜ ਇੰਨੀ ਮਾਰ ਮਾਰੀ, ਸਾਡੇ ਮਹੱਲੇ ਵਾਲੇ ਆ ਕੇ ਮੈਨੂੰ ਫੇਰ ਪਤਾ ਲੱਗਾ ਵਾ।
ਮਹੱਲੇ ਵਾਲੇ ਆ ਗਏ।
ਕਿਉਂ ਕੁੱਟਮਾਰ ਕਰਦੇ, ਕੀ ਵਜ੍ਹਾ ਕੀ?
ਵਈਆ ਕੁਛ ਵੀ ਨਹੀਂ, ਕੋਈ ਕੰਮ ਨਹੀਂ, ਕੋਈ ਕਾਰ ਨੂੰ ਘਰ ਕੱਖ ਨਹੀਂ ਹੁੰਦਾ ਇਹਨਾਂ ਦੇ, ਤੇ ਕੁੜੀ ਭੁੱਖੇ ਭਾਣੇ ਕੰਮ ਲੱਗੀ ਰਹਿੰਦੀ ਹੈ।
ਥੱਲੇ ਕਰ ਜਾ ਜੀ।
ਜਿੱਲੇ ਕੋਈ ਕਹਿ- ਕਹਿੰਦੀ ਤਾਂ ਕੋਈ ਮਾਰਨ ਨੂੰ ਪੈਂਦੇ ਆ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਹੋਏ ਪੰਜ ਛੇ ਮਹੀਨੇ ਹੋਏ ਹਾਲੀ।
ਅੱਜ ਕੀ ਹੋਇਆ?
ਅੱਜ ਮੈਨੂੰ ਪਤਾ ਹੀ ਨਹੀਂ ਹੈ, ਮੈਨੂੰ ਤੇ ਮਹੱਲੇ ਵਾਲਿਆਂ ਨੇ ਦੱਸਿਆ ਵਾ।
ਅੱਜ ਇਲਾਕਾ ਵਾਸੀ ਕਹਿ ਰਹੇ ਕਿ ਕੱਪੜੇ ਲਾਹ ਕੇ ਇਹਨੂੰ ਕੁੱਟਿਆ ਵੀ ਗਿਆ।
ਆਹੋ, ਉਹ ਕਿਹਾ ਵਾ, ਉਹ ਮੈਨੂੰ ਹੀ ਦੱਸਿਆ ਉਹਨਾਂ ਨੇ।
ਜੱਟ ਮਾਰਿਆ। ਕੀ ਕਹਿੰਦੇ ਨੇ?
ਉਹਨਾਂ ਨੇ ਕਿਹਾ ਵੀ ਇੱਦਾਂ ਤਾਂ ਕੁੜੀ ਨੂੰ ਮਾਰ ਦੇਣਾ ਸੀ, ਅਸੀਂ ਨਾ ਜਾਂਦੇ ਮੌਕੇ ਤੇ।
ਹੂੰ।
ਇਹਨਾਂ ਨੇ ਫ-
ਤੇ ਇਲਾਕਾ ਵਾਸੀਆਂ ਵੱਲੋਂ ਇਹ ਵੀ ਕਿਹਾ ਗਿਆ ਦਹੇਜ ਦੀ ਮੰਗ ਵੀ ਕੀਤੀ ਜਾਂਦੀ ਸੀ ਇਹਨਾਂ।
ਆਹ ਤੇ ਮੰਗਦੇ ਸੀ।
ਹਾਂਜੀ।
ਅਸੀਂ ਮਾੜੇ ਬੰਦੇ ਸੀ ਤੇ ਫਾਬ ਕਰ ਕਰਾ ਕੇ ਤੇ ਕਰਕੇ ਛੋਟ ਮਾੜਾ ਚੰਗਾ ਕਰਕੇ ਦਿੱਤਾ ਵਾ।
ਅੱਜ ਪਹਿਲੀ ਵਾਰ ਮਾਰਿਆ, ਪਹਿਲਾਂ ਵੀ ਮਾਰਦਾ?
ਅੱਗੇ ਪੰਜ ਛੇ ਵਾਰੀ ਮਾਰਿਆ ਮਾਰਿਆ, ਉਹ ਦੁਨੀਆ ਨਾਲ ਨਾਲ ਪੰਜ ਸੱਤ ਜਣੇ ਨਾਲ ਲੈ ਆਂਦੇ ਸੀ, ਮੁਕਾ ਦਿੰਦਾ ਸੀ, ਚੱਲ ਵਿੱਚ ਬਹਿ ਗਏ, ਨਹੀਂ ਅੱਗੋਂ ਤੋਂ ਗਲਤੀ ਨਹੀਂ ਹੋਏਗੀ।
ਹੂੰ।
ਹੁਣ ਫੇਰ ਹੋਈ।
ਹੁਣ ਤੁਸੀਂ ਕੀ ਮੰਗ ਰੱਖਦੇ ਜੇ?
ਹੁਣ ਅਸੀਂ ਮੰਗ ਕੁੜੀ ਇੱਥੇ ਵਸਾਣੀ ਨਹੀਂ, ਅਸੀਂ ਕੁੜੀ ਮਰਵਾਣੀ ਨਹੀਂ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਹੁਣ ਇਹੋ ਚਾਹੁੰਦੇ ਪਰਚਾ ਕਟਾਉਣਾ ਬਸ, ਅਸੀਂ ਕੁੜੀ ਨੂੰ ਨਹੀਂ ਵਸਾਉਣਾ। ਸਿੱਧੀ ਕੁੜੀ ਨੂੰ ਮਾਰਨਾ ਥੋੜ੍ਹਾ ਵਾ।
ਹੂੰ।
ਮੁੰਡਾ ਮਾਰਦਾ, ਇਹਦੀ ਨਨਾਣ ਮਾਰਦੀ ਹੈ, ਮੁੰਡੇ
ਹੂੰ।
ਇਲਾਕਾ ਵਾਸੀਆਂ ਵੱਲੋਂ ਕਿਹਾ
ਦੀ ਭੈਣ ਮਾਰਦੀ ਹੈ, ਤੇ ਸੱਸ ਵੀ ਨਾਲ ਰਲੀ।
ਅੱਛਾ, ਕਿਉਂ?
ਇੱਕ ਸਹੁਰਾ ਹੈਗਾ ਜਿਹੜਾ ਮਾੜੀ ਮੋਟੀ ਉਹਦੀ ਮਦਦ ਕਰਦਾ।
ਬੇਟੀ ਨੇ ਦੱਸਿਆ ਨਹੀਂ ਵਜ੍ਹਾ ਮਾਰਨ ਦੀ?
ਵਜ੍ਹਾ ਇਹੋ ਹੀ ਤੁਹਾਨੂੰ ਦੱਸਣ ਦੇ ਡਿਆ ਵਾਂ ਵੀ ਖਾਣ ਪੀਣ ਨੂੰ ਕੁਛ ਨਹੀਂ ਹੈ, ਕੰਮ ਕਰਾਈ ਜਾਣਾ।
ਹੂੰ।
ਉਹ ਭੈ ਭੁੱਖਿਆ ਕੰਮ ਹੁੰਦਾ ਕਿਸੇ ਕੋ, ਉਹ ਤੋਂ ਦਾਜ ਮੰਗਦੇ ਆ।
ਦਾਜ? ਹੂੰ।
ਸਿੱਧੀ ਜਿਹੜੀ ਗੱਲ ਆ, ਸਾਡੀ ਨਹੀਂ ਦੇ ਸਕਦੇ ਅਸੀਂ ਤੇ ਆਮ ਮਿਹਨਤ ਮਜ਼ਦੂਰੀ ਕਰਨ ਵਾਲੇ। ਪੈਦਲ ਮੈਂ ਆਇਆ ਉੱਥੋਂ, ਮੈਨੂੰ ਮੁੰਡੇ ਲੈ ਕੇ ਆਏ ਆ। ਆ ਮੈਂ ਬੰਕੇ ਬਿਹਾਰੀ ਗਲੀ 'ਚ ਕੰਮ ਕਰਦਾ।
ਲੜਕੀ ਦਾ ਵੀਰ ਜੀ ਕੰਪਲੇਂਟ ਆਈ ਜੀ ਤੇ ਦੋਨਾਂ ਤਰ੍ਹਾਂ ਪਾਰਟੀਆਂ ਨੂੰ ਬੁਲਾ ਲਿਆ, ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਊਗੀ। ਮੌਕੇ ਤੇ ਗਏ ਹਾਂ ਤੇ ਬੁਲਾਈਆਂ ਦੋਵੇਂ ਪਾਰਟੀਆਂ, ਜੋ ਵੀ ਗੱਲ ਤੱਥ ਆਏ ਸਾਰੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ ਕਿ-
ਲੜਕੀ ਹੈਗੀ ਜੀ ਪਿੱਛੋਂ ਸ਼ਕਤੀ ਨਗਰ ਦੀ ਤੇ ਇਹ ਲੜਕਾ ਪਰਿਵਾਰ ਧਰਮ ਸਿੰਘ ਅ, ਗਲੀ ਨ- ਨੰਬਰ ਪੰਜ ਧਰਮਪੁਰਾ ਦਾ। ਜੋ ਲੜਕੀ ਬਿਆਨ ਲਿਖਾਈ ਹੋਈ, ਜੋ ਲੜਕੀ ਪਰਿਵਾਰ ਬਿਆਨ ਲਿਖਾਈ, ਬਣਦੀ ਕਾਰਵਾਈ ਕਰਾਂਗੇ।
ਸਰ ਇਲਾਕਾ।
ਜਿਹੜੇ ਵੀ ਤੱਥ ਆਏ ਸਾਹਮਣੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜੋ ਵੀ ਹੋਇਆ।